ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਹੋਰਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਚਾਰ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਚਾਰੇ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ ਜੀ। ਰੇਟ ਦੋਸਤੋ ਗੱਲ ਕਰ ਲਈਏ ਤੇ ਪੰਜਾਹ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਤੱਕ ਦੇ ਵਿੱਚ ਰੇਟ ਇਹਨਾਂ ਮੱਝਾਂ ਦਾ ਹੋਊਗਾ ਜੀ। ਦੁੱਧ ਦੋਸਤੋ ਹੋਊਗਾ ਜੀ ਮੌਕੇ ਤੇ ਹੁਣ ਜਿਹੜਾ ਸੱਤ ਅੱਠ ਲੀਟਰ ਤੋਂ ਲੈ ਕੇ ਤੇ ਨੌ ਤੋਂ ਦਸ ਲੀਟਰ ਦੇ ਵਿੱਚ ਵਿੱਚ। ਪ੍ਰੋਪਰ ਡਿਟੇਲ ਸਾਰੀ ਆਪਾਂ ਇਹਨਾਂ ਮੱਝਾਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਆਓ ਵੀਰ ਨਾਲ ਗੱਲਬਾਤ ਕਰੀਏ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਵਧੀਆ ਜੀ। Khehra dairy farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹਾਂਜੀ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਇਹੋ ਬੇਨਤੀ ਕਰਦੇ ਹਾਂ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਸਪੋਰਟ ਕਰੋ ਜੀ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।
ਹਾਂਜੀ ਹਾਂਜੀ ਹਾਂਜੀ।
ਐਡਰੈਸ ਬੋਲ ਦਿਓ ਜੀ ਆਪਣਾ ਇੱਕ।
ਐਡਰੈਸ ਆਪਣਾ ਹੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ ਹਾਂਜੀ ਹਾਂਜੀ।
ਨਾਮ ਜੇ ਪ੍ਰਤਾਪ ਸਿੰਘ ਸ਼ਾਹ।
ਅੱਛਾ ਜੀ।
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ
ਤੇ WhatsApp number ਜੇ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਠੀਕ ਹੈ ਜੀ।
ਹਾਂ, ਬਾਕੀ ਇੱਕ ਨੰਬਰ ਤੇ ਨਾ ਲੱਗੇ, ਦੂਜੇ ਤੇ ਅਗਲਾ ਲਾ ਸਕਦਾ ਆਪਣਾ।
ਹਾਂਜੀ, ਦੋਵੇਂ ਨੰਬਰ ਆਪਾਂ ਮੈਂਸ਼ਨ ਕਰ ਦਾਂਗੇ ਵੀਡੀਓ ਦੇ ਵਿੱਚ।
ਹਾਂਜੀ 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 ਹਾਂ।
ਹਾਂਜੀ ਠੀਕ ਹੈ ਜੀ। ਅੱਜ ਆਪਣੇ ਕੋਲ ਚਾਰ ਨਗ ਮੱਝਾਂ ਦੇ ਵਿੱਚ ਹੈ ਨਾ?
ਹਮ, ਚਾਰ ਨਗ ਨਗ ਤੇ ਆਪਣਾ ਤਾਂ ਦਸ ਹੀ ਕੱਲ ਕੱਲ ਵਾਲੇ ਬਾਗ ਦਸ ਨਗ ਹੋਏ ਨੇ ਤੇ ਛੇ ਡੰਗਰ ਕੱਲ ਹੀ ਪੰਜ ਚਲ ਗਏ ਜੀ।
ਹੂੰ ਠੀਕ ਹੈ ਜੀ,
ਇੱਕ ਮਹੀਂ ਜਾਣ ਵਾਲੀ ਯਾਰ, ਇਹ ਚਵੇਂ ਮਹੀਆਂ ਅੱਜ ਹੀ ਆਈਆਂ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ
ਦੁੱਧ ਦੀ ਕਪੈਸਿਟੀ ਮੈਂ ਦੱਸਤੀ ਹੈ ਵੀ ਸੱਤ ਅੱਠ ਲੀਟਰ ਤੋਂ ਲੈ ਕੇ ਨੌ ਦਸ ਕਿਲੋ ਤੱਕ ਹੈ।
ਹਾਂਜੀ ਹਾਂਜੀ। ਬਾਕੀ ਸੂਆ ਦੂਜਾ ਤੀਜਾ ਹੋਊਗਾ।
ਠੀਕ ਹੈ ਜੀ,
ਬਾਕੀ ਭੈਣ ਭਰਾਵਾਂ ਦੀ ਗਾੜੀ ਆਪਾਂ ਸਾਰਾ ਕੁਝ ਵਿਖਾ ਦੇਣਾ ਦੇਣੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਰੇਟ ਪੰਜਾਹ ਤੋਂ ਲੈ ਕੇ ਸੱਠ ਦੇ ਵਿੱਚ ਵਿੱਚ।
ਹਾਂ, ਜਿਹੜੇ ਦੇਣੇ ਦੀਆਂ ਦੇਣੀਆਂ, ਬਾਕੀ ਪਹੁੰਚ ਉੱਤੇ ਹੋਊਗੀ।
ਹਾਂਜੀ
ਜਿਹੜੀਆਂ ਦੇਣੀਆਂ ਪੰਜਾਹ ਤੋਂ ਲੈ ਕੇ ਸੱਠ ਤੱਕ, ਸੱਠ ਬਾਵਨ।
ਠੀਕ ਹੈ ਜੀ। ਹਾਂਜੀ, ਸ਼ੁਰੂ ਕਰੀਏ ਬਾਈ ਜੀ ਇਸ ਮੱਝ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਕਿੰਨਵਾਂ ਸੂਆ ਸੂਈ ਜੀ?
ਭਾਜੀ ਸੂਆ ਦੂਜਾ ਜੀ ਪਿਓਰ।
ਹਾਂਜੀ ਹਾਂਜੀ
ਬਾਕੀ ਭੈਣ ਭਰਾਵਾਂ ਦੀ ਗਾੜੀ ਆ, ਕੋਈ ਤੀਜਾ ਲਾਵੇ, ਚੌਥਾ ਲਾਵੇ, ਭਾਵੇਂ ਦਸਵਾਂ ਲਾਵੇ, ਆਪਦੀ ਸਮਝ ਵਰਤੇ ਕੋਈ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਸੂਈ ਨੂੰ ਭਾਜੀ ਇਹਨੂੰ ਕੋਈ ਸਾਢੇ ਕੁ ਤਿੰਨ ਮਹੀਨੇ ਹੋਏ ਜੇ, ਤੇ ਉਹਨਾਂ ਦੇ ਕਹਿਣ ਮੁਤਾਬਕ ਮਾਲਕਾਂ ਦੇ ਮਹੀਨੇ ਤੋਂ ਉੱਤੇ ਬਣੀ ਵੀ ਆ ਕੋਈ, ਪਰ ਆਪਾਂ ਨਹੀਂ ਕੋਈ ਗਰੰਟੀ ਦਿੰਦੇ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਹੈ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਸੱਤ ਲੀਟਰ ਦੁੱਧ ਜੇ ਹੋਣੇ।
ਸੱਤ ਲੀਟਰ ਦੁੱਧ ਜਿਹੜਾ ਹੁਣ ਚਵਾਉਣ ਲਈ।
ਹਾਂ ਪੱਕਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਮੁੱਲ ਕਿੰਨਾ ਕਰਨਾ ਜੀ ਇਹਦਾ?
ਬੋਲ ਭਾਜੀ ਬਿਲਕੁਲ ਜਾਇਜ਼ ਆ।
ਹਾਂਜੀ
ਮੇਰੇ ਹਿਸਾਬ ਨਾਲ ਇਹਦੀ ਸੱਜਰ ਮੈਂ ਲੈਣ ਜਾਈ ਤੇ ਭਾਜੀ ਲੱਖੋਂ ਤਾਂ ਹੀ ਆਉਣੀ।
ਹਾਂਜੀ।
ਹਾਂ,
ਤੇ ਆਪਾਂ ਕਿੰਨਾ ਕਰਨਾ?
ਆਪਾਂ ਇਹਦੀ ਕਰ ਦਈਏ ਪਝੱਤਰ ਚ ਪਹੁੰਚ।
ਕਰੋ ਜੀ, ਜ਼ਰੂਰ ਜੀ।
ਪਹਿਲੀ ਵਾਰ ਹੀ ਪਹਿਲੇ ਕੰਮ 'ਚ।
ਇਹ ਸੱਤਰ ਦੀ ਕਰੀਏ?
ਨਹੀਂ, ਮੈਂ ਨਾ ਅੱਸੀ ਜੀ ਕਰੀਏ ਹੈਗੇ।
ਨਹੀਂ, ਅੱਸੀ ਆਪਾਂ ਕਰਨੇ, ਆਪਾਂ ਭਜਾਉਣੇ ਥੋੜਾ।
ਸ਼ੌਰ ਜਾਂ ਬਿਲਕੁਲ ਨਿੱਕਾ ਜਿਹਾ ਮੁੱਲ ਦੱਸੀਏ।
ਨਹੀਂ, ਉਹ ਨਹੀਂ ਗੱਲ, ਮੁੱਲ ਤਾਂ ਅੱਗੇ ਨਿੱਕਾ। ਇੱਕ ਹੋਰ ਭੈਣ ਭਰਾਵਾਂ ਤੋਂ ਮਾਫੀ ਚਾਹੁੰਦੇ, ਮੰਨ ਲਓ ਕਿਸੇ ਹੋਰ ਡੰਗਰ ਨਹੀਂ ਹੁੰਦਾ ਜਦੋਂ ਉਦੋਂ ਆ ਜਾਂ ਬਿਜੀ ਫੋਨ ਨਹੀਂ ਚੁੱਕਿਆ ਜਾਂਦਾ, ਫੋਨ ਉਦਾਂ ਆਪਾਂ ਵਾਪਸ ਕਰੀ ਧਰ ਕੇ।
ਹਾਂ, ਠੀਕ ਹੈ ਜੀ,
ਤੇ ਇਹ ਆ ਵੀ ਫੋਨ ਕਰਕੇ ਆਵੇ ਜਿਹਨੇ ਭੈਣ ਭਰਾ ਨੇ ਆਉਣਾ, ਉਦਾਂ ਨਾ ਕੋ ਆਵੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਦਸੀਏ ਫਿਰ ਜਾਇਜ਼ ਜਿਹਾ ਮੁੱਲ, ਛੋਟਾ ਜਿਹਾ ਮੁੱਲ ਦਸੀਏ।
ਜਾਇਜ਼ ਭਾਈ, ਛੋਟਾ ਜਿਹਾ ਬਿਲਕੁਲ ਭਾ ਜੇ ਪੈਂਹਠ ਹਜ਼ਾਰ ਦੇ ਵਿੱਚ ਦੀ ਪਹੁੰਚ ਜੇ, ਗੱਡੀ ਆਪਦੀ ਲੈ ਆਵੇ, ਪੂਰੇ ਬਾਹਠ ਹਜ਼ਾਰ ਦੀ ਦਵਾਂਗੇ।
ਹਾਂਜੀ, ਹੈ ਕਿ ਜੈਸ ਕੋਈ ਹੋਰ?
ਹੋਰ ਹਜ਼ਾਰ ਛੱਡ ਦਾਂਗੇ, ਪੂਰੇ ਇਕਾਹਠ ਹਜ਼ਾਰ ਦੀ।
ਇੱਕ ਹਜ਼ਾਰ ਹੋਰ, ਪੂਰੇ ਇਕਾਹਠ ਹਜ਼ਾਰ ਦੇ ਜੀ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਲਓ ਜੀ, ਤੋਰੋ ਜੀ।
ਜੇ ਤੁਸੀਂ ਉਦੋਂ ਵੀ ਆਂਦੇ ਲੈਸ ਤੇ ਤਰੇਹਠ ਹਜ਼ਾਰ ਪੂਰੇ ਚ ਪਹੁੰਚ ਜਾਂਦੇ, ਜਿਹਦੇ ਵਿੱਚੋਂ ਆਪਾਂ ਸੌ ਰੁਪਇਆ ਛੋੜ ਕਰਨੀ, ਸੱਠ ਹਜ਼ਾਰ ਪੂਰੇ ਦੀ ਮੈਂ ਦੇ।
ਤਰੇਹਠ ਚ ਪੂਰੇ ਜੀ। ਸੱਠ ਹਜ਼ਾਰ ਪੂਰੇ ਦੇ ਵਿੱਚ ਮੱਝ ਜੇ ਕੋਈ ਗੱਡੀ ਆਪਾਂ ਆਪਣੀ ਲੈ ਆਵੇ ਫਿਰ ਸੱਠ ਹਜ਼ਾਰ ਚ, ਤੇ ਜੇ ਆਪਾਂ ਘੱਲੀ ਫਿਰ ਸੌ ਕਿਲੋਮੀਟਰ ਦੀ ਫਿਰ ਤਰੇਹਠ ਹਜ਼ਾਰ।
ਹਾਂ ਹਾਂ ਹਾਂ, ਤਰੇਹਠ ਹਜ਼ਾਰ ਦੀ, ਇਹਦੇ ਵਿੱਚ ਸੌ ਰੁਪਇਆ ਛੋੜ ਹੋਣੀ ਜੀ।
ਠੀਕ ਹੈ ਜੀ, ਕੱਢੋ ਜੀ ਬਾਹਰ। ਲਓ ਜੀ ਦੋਸਤੋ, ਮੱਝ ਦੇ ਕੱਦ ਕਾਠ ਦੇ ਹਿਸਾਬ ਨਾਲ ਵੇਖੀਏ ਤੇ ਮੁੱਲ ਦੋਸਤੋ ਵੀਰ ਨੇ ਬਿਲਕੁਲ ਜਾਇਜ਼ ਕੀਤਾ।
ਆਪਾਂ ਵੇਚਣ ਵਾਲੀ ਗੱਲ ਕੀਤੀ ਹੈ।
ਲਓ ਜੀ, ਕਰ ਲਓ ਚੈੱਕ। ਪਿੱਠ ਪੁੜੇ ਦੀ ਚੜਾਈ ਰਾਜੀ ਪੂਰੀ, ਜੰਮੀ ਪਲੀ ਪੂਰੀ, ਚੈੱਕ ਕਰ ਲਿਓ।
ਬਾਕੀ ਚਲੋ ਆਪਾਂ ਗਾਰੰਟੀ ਨਹੀਂ ਦਿੰਦੇ ਇਸ ਗੱਲ ਦੀ, ਉਹਨਾਂ ਦੇ ਕਹਿਣ ਮੁਤਾਬਕ ਬਣੀ ਆ, ਤੇ ਜੇ ਮੈਂ ਗੱਭਣ ਨਿਕਲ ਆਵੇ ਤੇ ਫਿਰ ਭਾਜੀ ਪਝੱਤਰ ਹਜ਼ਾਰ ਦੀ, ਅੱਸੀ ਦੀ ਮੈਂ ਆ ਗੱਭਣ।
ਹਾਂਜੀ, ਲਓ ਜੀ, ਚੈੱਕ ਕਰ ਲਓ ਜੀ। ਦੋ ਸੌ ਸੱਤ ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਹੋਊਗਾ ਜੀ। ਤਰੇਹਠ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਆਉਂਦਾ ਫਿਰ ਸੱਠ ਹਜ਼ਾਰ ਰੁਪਏ ਜੀ। ਰੇਟ ਦੇ ਹਿਸਾਬ ਨਾਲ ਤੇ ਕੱਦ ਕਾਠ ਦੇ ਹਿਸਾਬ ਨਾਲ ਦੋਸਤੋ ਮੱਝ ਦਾ ਰੇਟ ਜਿਹੜਾ ਬਿਲਕੁਲ ਜਾਇਜ਼। ਥਣਾਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਦੋਵੇਂ ਟਾਈਮ ਵੀਰ ਪਹਾੜੇ ਦੇ ਮਿਲਦੀ।
ਭਾੜੇ ਤੇ ਜੀ ਚੋਗੇ ਖੜੇ ਆਪਣੇ ਘਰੇ ਤੇ।
ਠੀਕ ਹੈ ਜੀ।
ਬਾਕੀ ਵੇਖੋ ਤੁਸੀਂ ਜੰਮੀ ਪਲੀ ਮੈਂ ਪੂਰੀ ਵੇਖੋ।
ਹਾਂਜੀ, ਰਾਜੀ ਪੂਰੀ ਦੋਸਤੋ। ਆਹ ਵੇਖੋ ਜੀ, ਪਿੱਠ ਪੁੜੇ ਦੀ ਚੜਾਈ ਦੀ ਕਰੋ ਚੈੱਕ, ਨੇੜ ਤੋਂ ਵਿਖਾ ਦਿੰਦਾ।
ਬਾਕੀ ਨਾ ਮਾਲ ਸਾਰਾ ਲੇਟ ਚੋਗੇ ਲਿਆਂਦਾ ਜੀ, ਇਹ ਨਹੀਂ ਆਪਾਂ ਤੁਹਾਨੂੰ ਪਤਾ ਆਪਣਾ ਇਹ ਨਹੀਂ ਕੰਮ ਹੁੰਦਾ ਵੀ ਜਿੱਦਾਂ ਵੀ ਪਾਉਣੀ ਆ ਹੈ।
ਠੀਕ ਹੈ ਜੀ। ਹਾਂਜੀ,
ਹਾਂ, ਟੀਕਾ ਦੱਸਤਾ ਮਹੀਨੇ ਤੋਂ ਉੱਤੇ।
ਠੀਕ ਹੈ ਜੀ। ਹਾਂਜੀ ਵੀਰਾਂ ਜੀ, ਇਹਦੇ ਬਾਰੇ ਦੱਸੀਏ ਜੀ।
ਗਾੜੀ ਭਾਜੀ ਸੂਆ ਉਹਨਾਂ ਦੇ ਕਹਿਣ ਮੁਤਾਬਕ ਤੇ ਪਹਿਲਾ ਸਿੰਘਾਂ ਤੋਂ ਕੋਈ ਭੈਣ ਭਰਾ ਆਪਦਾ ਜੱਜ ਕਰੇ, ਦੂਜਾ ਲਾਵੇ, ਤੀਜਾ ਲਾਵੇ, ਅੱਠਵਾਂ ਲਾਵੇ, ਦਸਵਾਂ ਲਾਵੇ, ਆਪਦੀ ਸਮਝ ਵੇਖੇ, ਆਪਾਂ ਦੂਜੇ ਸੂਏ ਕਰਕੇ ਦਵਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਦੁੱਧ ਹੈਗਾ ਜੀ ਸੱਤ ਛੇ ਲੀਟਰ ਲਾਵੇ ਕੋਈ ਪੱਕਾ, ਛੇ ਲੀਟਰ ਪੱਕਾ ਕੋਲ ਵਾਲੇ ਦੁੱਧ, ਸੱਤ ਜਾਂ ਛੇ ਲਾਵੇ ਕੋਈ।
ਛੇ ਲੀਟਰ ਜਿਹੜਾ ਚੁਆਈ ਵਾਲਾ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਇਹਨੂੰ ਕੋਈ ਤਿੰਨ ਕੁ ਮਹੀਨੇ ਹੋਏ ਆ।
ਹਾਂਜੀ, ਛੇ ਕਿਲੋ ਦੁੱਧ ਪੱਕਾ ਜੀ।
ਤੇ ਭਾਜੀ ਆ ਹਾਂ ਆਪਾਂ ਦੂਜਾ ਸੂਆ ਕਰਕੇ ਦਵਾਂਗੇ।
ਠੀਕ ਹੈ ਜੀ।
ਤੇ ਮਗਰ ਇਹਦੇ ਭਾਜੀ ਕੱਟੀ ਜੇ ਸੂਈ ਨੂੰ ਕੋਈ ਢਾਈ ਢਾਈ ਕੁ ਮਹੀਨੇ ਹੋਏ ਆ, ਤਿੰਨ ਢਾਈ ਤਿੰਨ ਮਹੀਨੇ ਹੋਏ, ਮਗਰ ਕੱਟੀ ਆ।
ਮਗਰ ਇਹਦੇ ਕੱਟੀ। ਲਓ ਜੀ, ਕੱਟੀ ਦੋਸਤੋ ਤੁਹਾਨੂੰ ਵਿਖਾਉਣੀ ਜ਼ਰੂਰੀ ਆ। ਵੇਖੋ ਜੀ, ਕਰੋ ਚੈੱਕ। ਆ ਲਓ ਜੀ, ਢਾਈ ਤੋਂ ਤਿੰਨ ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, ਕੱਟੀ ਮਗਰ ਸੋਹਣੀ ਰਾਜੀ ਪੂਰੀ।
ਹਾਂਜੀ ਹਾਂਜੀ। ਬਾਕੀ ਚਲੋ ਭੈਣ ਭਰਾਵਾਂ ਦੀ ਗਾੜੀ ਆਪਦੀ ਜੱਜ ਕਰੇ।
ਹਾਂਜੀ, ਠੀਕ ਹੈ ਜੀ।
ਇਹ ਆ ਵੀ ਹਿਸਾਬ ਨਾਲ ਇਹ ਦੋ ਫਾਇਦੇ ਜੇ ਜਿਹੜਾ ਖੜੂਗਾ।
ਹਾਂਜੀ ਹਾਂਜੀ ਹਾਂਜੀ। ਤੇ ਇਹਦਾ ਮੁੱਲ ਵਰਿਆਮ ਕਿੰਨਾ ਕਰਨਾ?
ਮੁੱਲ ਭਾਜੀ ਜਾਇਜ਼ ਆ ਬਿਲਕੁਲ,
ਹਾਂਜੀ, ਜਾਇਜ਼ ਹੀ ਮੁੱਲ ਕਰਨਾ ਬਸ।
ਮੁੱਲ ਨਹੀਂ ਆਪਾਂ ਕੋਈ ਜ਼ਿਆਦਾ ਕਰਨਾ,
ਇੱਕ ਹੀ ਹੈ, ਜਾਇਜ਼ ਕਰਦੇ ਨਹੀਂ, ਚਲੋ ਦੂਜੇ ਸਟੈਪ 'ਚ ਵਧੀਆ ਹੋ ਜਾਂਦਾ।
ਤੁਸੀਂ ਦੱਸ ਦਿਓ ਜੀ।
ਨਹੀਂ, ਫਿਰ ਵੀ ਜਾਇਜ਼ ਜਿਹਾ ਮੁੱਲ ਕਰੀਏ, ਇੱਕ ਹੀ ਵਾਰੀ ਕਰ ਦਈਏ ਮੁੱਲ ਜਾਇਜ਼ ਜਾਇਜ਼।
ਹਾਂਜੀ, ਕੀ ਵਾਰੀ ਫਿਰ ਪੈਂਹਠ ਚ ਕਰੀਏ ਪਹੁੰਚ ਕੇ।
ਚਲੋ ਜੀ, ਪੈਂਹਠ 'ਚ ਕਰ ਦਿਓ ਜੀ, ਪੈਂਹਠ 'ਚ ਕਰ ਦਿਓ, ਕੋਈ ਗੱਲ ਨਹੀਂ ਜੀ।
ਹਾਂਜੀ,
ਦੱਸੋ ਫਿਰ,
ਚਲੋ ਮੈਂ ਦੇ ਹਿਸਾਬ ਨਾਲ ਤੇ
ਲਾਓ ਆਫਰ ਤਗੜੀ।
ਸੱਠ ਚ ਕਰ ਦਈਏ।
ਜ਼ਿਆਦਾ ਜ਼ਿਆਦਾ
ਹਾਂਜੀ, ਹਾਂਜੀ ਜ਼ਿਆਦਾ ਹੈ।
ਜ਼ਿਆਦਾ ਮੱਝ ਦਾ ਥੋੜਾ ਜਿਹਾ ਕੱਦ ਛੋਟਾ ਵਾ, ਘੱਟ ਕਰੀਏ।
ਆਪਾਂ ਭਾਜੀ ਚਲੋ ਜ਼ਿਆਦੀ ਨਾ ਨਾ ਲਾਓ,
ਹੁਣ ਲਾ ਆਖਰੀ ਸਟੈਪ ਜੇ।
ਜ਼ਿਆਦੀ ਜ਼ਿਆਦੀ ਨਾ ਨਾ ਲਾਈਏ।
ਹਾਂਜੀ,
ਚਲੋ ਉਦਾਂ ਦੇ ਵੱਧ ਆ ਤੇ ਛੇ ਸੱਤ ਹਜ਼ਾਰ ਦੀ ਤਾਂ ਭਾਜੀ ਕੱਟੀ ਵੀ ਹੈਗੀ।
ਹੈਗੀ ਹੈ ਕੱਟੀ ਦੇ ਮਗਰ ਹੈਗੀ।
ਆਪਾਂ ਦੱਸ ਦੀ ਨਹੀਂ ਆਂਦੇ ਸੱਤ ਹਜ਼ਾਰ ਦੀ ਤੇ ਹੈਗੀ, ਕਿਉਂਕਿ ਕੱਟੇ ਵੀ ਕੀ ਕਹਿੰਦੇ ਆ।
ਹੂੰ
ਇਹ ਤਾਂ ਚਲੋ ਇਹ ਆ ਵੀ ਜਿਹਨੇ ਸਾਹਮਣੇ ਕੱਟੀਆਂ ਦੀ ਬੜੀ ਡਿਮਾਂਡ ਹੈ ਜੀ, ਜਿਹੜਾ ਪਾਲਣ ਵਾਲਾ।
ਹੂੰ ਏਦਾਂ ਦਾ।
ਅੱਜ ਇੱਕ ਤਾਂ ਘਰੇ ਕਿਸੇ ਦੇ ਮੱਝ ਵੇਖਣ ਗਿਆ ਨਾ, ਦਸ ਕੱਟੀਆਂ ਵਧੀਆਂ ਉਹਨਾਂ ਬਣਾਉਣੀਆਂ ਹੀ।
ਠੀਕ ਹੈ ਜੀ। ਕੱਟੀਆਂ ਤੋਂ ਗਾਂਹ ਤਿਆਰ ਹੋਣੀਆਂ ਮੱਝਾਂ।
ਹਾਂ ਹਾਂ
ਮੁਫਤ ਦਵਾਂਗੇ ਤੇ ਆਪਣੇ ਕੋਲ ਆਊ।
ਹਾਂਜੀ ਆਹੋ ਜੀ, ਠੀਕ ਹੈ।
ਨਹੀਂ ਕੋਈ ਨਹੀਂ, ਭਾਣਾ ਦਵਾਂਗੇ। ਇਹ ਭਾਜੀ ਪੂਰੇ ਛਪੰਜਾ ਹਜ਼ਾਰ ਦੇ ਵਿੱਚ ਪਹੁੰਚ ਜਾ।
ਛਪੰਜਾ ਹਜ਼ਾਰ ਤੇ
ਗੱਡੀ ਆਪਦੀ ਲੈ ਲੈ, ਪੂਰੇ ਤਰਵੰਜਾ ਹਜ਼ਾਰ ਦੀ ਮੈਂ ਦੇਣੀ ਆ।
ਤਰਵੰਜਾ।
ਤਰਵੰਜਾ ਹਜ਼ਾਰ ਦੀ ਜੇ ਅਗਲਾ ਮੈਂ ਲੈ ਗਿਆ ਤੇ ਛੇ ਹਜ਼ਾਰ ਦੀ ਕੱਟੀ ਆ ਸੱਤ ਦੀ, ਤੇ ਮੈਂ ਰਹੀ ਨਹੀਂ ਸਾਰੀ ਛਿਆਲੀ ਹਜ਼ਾਰ ਦੀ।
ਹਾਂਜੀ, ਛਿਆਲੀ ਹਜ਼ਾਰ ਦੀ।
ਹਾਂਜੀ ਹਾਂਜੀ
ਮੈਂ ਉਹ ਗੱਲ ਵੇਂਹਦਾ ਨਾ, ਮੈਂ ਕਿਹਾ ਵੀਰ ਵੇਂਹਦੇ ਜਿਹੜੇ ਦਰਸ਼ਕ ਵੀਰ ਵੇਂਹਦੇ ਆਪਣੀ ਵੀਡੀਓ, ਉਹ ਵੇਂਹਦੇ ਨੇ ਵੀ ਜੇ ਮੁੱਲ ਟਿਕਾਣੇ ਆਇਆ ਨੀਗਾ ਵੀਰ ਦਾ, ਆਉਣ ਹੀ ਵਾਲਾ ਵਾ ਬਸ, ਤੇ ਜਿਸ ਸਟੈਪ ਚ ਆਉਂਦਾ ਇਹ ਵੀਰ।
ਹਾਂਜੀ ਹਾਂਜੀ ਹਾਂ ਨਹੀਂ ਵੇਖੋ ਤੁਸੀਂ ਵਧੀਆ ਐ, ਜੰਮੀ ਪਲੀ ਆ ਝੋਟੀ।
ਲਓ ਜੀ, ਕਰ ਲਓ ਚੈੱਕ ਜੀ, ਛਪੰਜਾ ਹਜ਼ਾਰ ਰੁਪਏ, ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ। ਲਓ ਜੀ, ਕਰੋ ਚੈੱਕ। ਬੱਚਾ ਮਗਰ ਕੱਟੀ, ਦੁੱਧ ਛੇ ਕਿਲੋ ਪੱਕਾ ਜਿਹੜਾ ਤਿਆਰ ਹੋਊਗਾ ਜੀ।
ਦੁੱਧ ਸੱਤ ਹੀ ਆ ਜੀ, ਆਪਾਂ ਛੇ ਅੱਖਾਂ।
ਜੇ ਕੋਈ ਵੀਰ ਗੱਡੀ ਆਪਦੀ ਲੈ ਆਉਂਦਾ ਫਿਰ ਤਰਵੰਜਾ ਹਜ਼ਾਰ ਰੁਪਏ ਜੀ ਮੁੱਲ।
ਹਾਂ ਮਿਲਦੀ ਬੱਚੇ ਤੇ ਆ।
ਲਓ ਜੀ, ਚੈੱਕ ਕਰੋ ਜੀ। ਹਾਂ ਲਓ ਜੀ ਦੋਸਤੋ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ, ਬਿਲਕੁਲ ਚੈੱਕ ਕਰ ਲਿਓ। ਸੂਆ ਪਹਿਲਾ, ਮੁੱਲ ਬਿਲਕੁਲ ਜਾਇਜ਼ ਹੀ ਹੈ ਜੀ। ਇਹ ਤੋਂ ਅੱਗੇ ਵਰਿਆਮ ਸਿੰਘ ਤਿੰਨ ਨੰਬਰ ਦੀ ਤਸਵੀਰ ਡਿਟੇਲ।
ਇਹ ਤੋਂ ਅੱਗੇ ਭਾਜੀ ਸੂਆ ਭੈਣ ਭਰਾਵਾਂ ਦੇ ਗਾੜੀ ਆ।
ਹਾਂਜੀ,
ਉਹਨਾਂ ਮੈਂ ਕਹਿਣ ਮੁਤਾਬਕ ਦੂਜਾ ਭੈਣ ਭਰਾ ਦੀ ਸਮਝ ਵੇਖੇ, ਤੀਜਾ ਲਾਵੇ, ਚੌਥਾ ਲਾਵੇ, ਕੋਈ ਅੱਠਵਾਂ ਲਾਵੇ, ਭਾਵੇਂ ਦਸਵਾਂ ਲਾਵੇ।
ਠੀਕ ਹੈ ਜੀ।
ਪੂਰੀ ਵੱਡੀ ਮੈਂ ਜੀ।
ਹਾਂਜੀ
ਸੂਈ ਨੂੰ ਸਾਢੇ ਕੁ ਤਿੰਨ ਮਹੀਨੇ ਹੋਏ ਜੀ।
ਜੀ,
ਤੇ ਭਾਜੀ ਬਣੀ ਸੋਰੀ ਵੀ ਕੋਈ ਮਹੀਨੇ ਖਾਣ ਦੀ, ਆਪਣੀ ਕੋਈ ਇਸ ਗੱਲ ਦੀ ਗਰੰਟੀ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਮੈਂ ਦੇਣੀ।
ਦੱਸਣਾ ਮਤਲਬ ਇਹਦੇ ਵਿੱਚ ਜ਼ਰੂਰੀ ਤਾਂ ਆਪਾਂ ਸਮਝ ਲੈਂਦੇ ਵੀ ਚਲੋ ਅਗਲਾ ਕੋਈ ਕਈ ਵਾਰ ਭੈਣ ਭਰਾ ਨਾ।
ਭਾਜੀ ਮੇਰੀ ਗੱਲ ਸੁਣੋ ਨਾ, ਕਈ ਹੁਣ ਭੈਣ ਭਰਾ ਆਖ ਦਿੰਦੇ ਆ, ਮੰਨ ਲਓ ਆਪਣੇ ਨੂੰ ਸਿਆਣੇ ਹੀ ਆਪਾਂ ਆਖ ਦਿੰਦੇ ਆ ਵੀ ਆਪਾਂ ਨਹੀਂ ਸਿਆਣੇ ਉਹਨਾਂ ਨੂੰ, ਕਈ ਆਖ ਦਿੰਦੇ ਆ ਵੀ ਬਣੀ ਆ, ਇਹ ਬਣੀ ਦੱਸਦਾ।
ਹਾਂ। ਹੂੰ ਹੂੰ ਹੂੰ
ਮੇਰੀ ਗੱਲ ਸੁਣੋ ਜੀ, ਜੇ ਆਪਾਂ ਇਹੋ ਮੈਂ ਬਣੀ ਆ ਤੇ ਆਪਾਂ ਮਹੀਨੇ ਦੀ ਸੱਜਰ ਕਹਿ ਕੇ ਕਿਸੇ ਵੀ ਅੱਡੇ ਤੇ ਚੱਲ ਜਾਓ, ਮਹੀਨੇ ਦੀ ਸੱਜਰ ਕਹਿ ਕੇ ਦੱਸ ਦਿੰਨੇ ਆਪਾਂ ਨੂੰ।
ਹੂੰ
ਤੇ ਜੇ ਮੈਂ ਗੱਭਣ ਨਿਕਲ ਆਵੇ ਤੇ ਫਿਰ
ਫੇਰ ਆ ਫੇਰ ਕੰਮ ਗਲਤ ਹੋ ਜਾਂਦਾ, ਫਿਰ ਦੁਨੀਆ ਦੂਜੇ ਪਾਸੇ ਹੋ ਜਾਂਦੀ।
ਜੇ ਨਹੀਂ ਦੂਜੇ ਪਾਸੇ ਨਾ, ਜੇ ਮੰਨ ਲਓ ਹੁਣ ਮਹੀਨੇ ਦੀ ਕਹਿ ਕੇ ਦਿੱਤੀ, ਅਗਲੇ ਆਖਣਾ ਦੁੱਧ ਵਾਜੂਗੀ ਹੋਰ, ਅਗਲੇ ਨੇ ਵਾਂਡੇ ਨੂੰ ਵੱਧ ਪਾਇਆ ਤੇ ਹੋ ਸਕਦਾ ਡੰਗਰ ਬੱਚਾ ਵੀ ਸੁੱਟ ਸਕਦਾ।
ਹਾਂ, ਸੁੱਟ ਸਕਦਾ। ਹਾਂਜੀ,
ਜੇ ਅਗਲੇ ਨੂੰ ਦੱਸਿਆ ਹੋਊਗਾ ਤੇ ਆਪਾਂ ਨੂੰ ਅਗਲਾ ਲਾਮਾ ਤਾਂ ਨਾ ਦਊਗਾ।
ਅਗਲੀ ਆਪਦਾ ਸਮਝ ਨਾਲ ਚੱਲੂਗਾ, ਹੈ ਨਾ। ਹਾਂ, ਠੀਕ ਹੈ ਜੀ।
ਹਾਂ ਕਿਸੇ ਵੇਲੇ ਭਾਜੀ ਡੰਗਰ ਡੰਗਰ ਮਗਰੇ ਬਣੇ ਹੀ ਨਿਕਲ ਆਉਂਦੇ ਆ ਕਈ ਨਹੀਂ।
ਨਹੀਂ ਨਹੀਂ, ਬਹੁਤ ਜ਼ਰੂਰੀ ਗੱਲ ਹੈ। ਚਲੋ ਜੇ ਹਾਂਜੀ, ਇੱਦਾਂ ਇੱਦਾਂ ਹੀ।
ਹੁਣ ਪਰਸੋਂ ਚੌਥ ਹੀ ਮੈਂ ਵੇਚੀ ਇੱਕ, ਸਾਨੂੰ ਉਹਨੇ ਬੰਦੇ ਨੂੰ ਆਇਆ ਦੋ ਮਹੀਨੇ ਆ ਟੀਕਾ ਭਰੇ ਨੂੰ, ਉਹਨਾਂ ਜਾ ਕੇ ਘਰੇ ਮੈਂ ਚੈੱਕ ਕਰਾਈ ਆ, ਸਾਡੇ ਵੀ ਕਰਮਾਂ ਜਿੰਨੇ ਹੀ ਲੈ ਲਏ ਆ, ਮੈਂ ਚੌਂ ਮਹੀਨੇ ਦੀ ਗੱਭਣ ਨਿਕਲੀ ਆ, ਇਹਦਾ ਟੀਕਾ ਨਿਕਲ ਆਇਆ।
ਹੂੰ ਹਾਂ, ਦੇਖੋ ਉਹਨਾਂ ਦਾ ਫਾਇਦਾ ਹੋ ਗਿਆ। ਹਾਂ, ਆ ਉਹਨਾਂ ਦਾ ਫਾਇਦਾ ਹੋ ਗਿਆ।
ਗੱਭਣ ਨਿਕਲੀ ਆ। ਹਾਂਜੀ ਹਾਂਜੀ ਤੇ ਗੱਲ ਇਹ ਆ, ਦੱਸਾਂਗੇ ਤੇ ਭਾਜੀ ਫੇਰ ਹੀ ਆ।
ਨਹੀਂ, ਦੱਸਣੀ ਗੱਲ ਜ਼ਰੂਰੀ ਹੈ ਵੇਖੋ ਜੀ।
ਹਾਂ ਬਸ ਬਸ ਬਸ।
ਹਾਂ ਠੀਕ ਹੈ ਜੀ।
ਹਾਂਜੀ,
ਇਹ ਵਰਿਆਮ ਜੀ ਦੁੱਧ ਕਿੰਨਾ?
ਦੁੱਧ ਭਾਜੀ ਛੇ ਲੀਟਰ ਜੇ ਪੱਕਾ।
ਛੇ ਲੀਟਰ ਪੱਕਾ ਦੁੱਧ ਹੈ।
ਦੁੱਧ ਸੱਤ ਆ, ਛੇ ਲਾਵੇ ਕੋਈ, ਸੱਤ ਆ ਛੇ ਲੀਟਰ ਲਾਵੇ ਕੋਈ, ਦੁੱਧ ਸੱਤ ਹੀ ਆ, ਘੱਟ ਨੀ ਨਿਕਲਦਾ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਛੇ ਆਖਾਂਗੇ, ਲੀਟਰ ਖੰਡ ਪਹਿਲਾਂ ਘੱਟ ਦੱਸ ਦਿੰਦੇ ਆ।
ਲਓ ਜੀ, ਚੈੱਕ ਕਰ ਲਓ ਜੀ।
ਤੇ ਸੂਆ ਭੈਣ ਭਰਾਵਾਂ ਦੇ ਗਾੜੀ ਆ, ਸੂਈ ਨੂੰ ਸਾਢੇ ਤਿੰਨ ਮਹੀਨੇ ਹੋਏ।
ਠੀਕ ਹੈ ਜੀ।
ਬਾਕੀ ਰੇਟ ਬਿਲਕੁਲ ਇਹਦਾ ਜਾਇਜ਼ ਆ।
ਕਿੰਨਾ ਰੇਟ ਹੋਊਗਾ ਜੀ?
ਰੇਟ ਭਾਜੀ ਇਹਦੀ ਨਾ ਤੇ ਸੱਠ ਤੇ ਨਾ ਪੈਂਹਠ ਤੇ ਪਚਵੰਜਾ ਹਜ਼ਾਰ ਤੇ ਪਹੁੰਚ ਕਰੀਏ।
ਕਿੰਨਾ ਕੁ ਮਾਨਤਾਨ ਹੋ ਸਕਦਾ? ਮਾਨਤਾਨ ਦੀ ਜੀ ਆਸ ਹੁੰਦੀ ਹੈ ਨਾ ਮਗਰ ਫਿਰ।
ਹਾਂਜੀ,
ਮਾਨਤਾਨ ਦੀ ਵੀ ਮਗਰ ਆਸ ਹੁੰਦੀ ਨੇ ਵੀ ਕਿੰਨਾ ਕੁ ਮਾਨਤਾਨ ਹੋਣਾ।
ਮਾਨਤਾਨ
ਜਾਇਜ਼ ਜਾਇਜ਼ ਕਰਦੀ ਇੱਕ ਵਾਰੀ।
ਇਹਦੇ ਵਿੱਚੋਂ ਆਪਾਂ ਸੌ ਰੁਪਈਆ ਵੀ ਨਹੀਂ ਘੱਟ ਕਰਨਾ, ਕੋਈ ਲਵੇ ਤੇ ਅਗਲਾ ਭਾਵੇਂ ਨਾ ਲਵੇ, ਠੀਕ ਆ।
ਕਿੰਨੇ ਚ? ਹੂੰ
ਪੂਰੇ ਅੜਤਾਲੀ ਹਜ਼ਾਰ ਦੇ ਵਿੱਚ ਪਹੁੰਚ ਜੇ, ਗੱਡੀ ਆਪਦੀ ਲੈ ਆਵੇ ਤੇ ਪੰਤਾਲੀ ਹਜ਼ਾਰ ਦੀ ਦੇਣੀ, ਪੂਰੇ ਪੰਤਾਲੀ ਹਜ਼ਾਰ ਦੀ।
ਅੜਤਾਲੀ ਹਜ਼ਾਰ ਚ। ਹਾਂ, ਤੇ ਜੇ ਠੀਕ ਹੈ ਜੀ। ਲਓ ਜੀ ਦੋਸਤੋ, ਕੱਦ ਕਾਠ ਵਾਲੇ ਪਾਸੇ ਚੈੱਕ ਕਰ ਲਿਓ।
ਇਦੋਂ ਘੱਟ ਨਹੀਂ ਜੇ ਆਪਾਂ ਦੇਣੀ, ਉਹ ਵੀ ਜੇ ਭਾਅ ਨਾ ਆਈ ਤੇ ਭਾਅ ਨਾ ਹੀ ਆਪਾਂ ਜਾਣ ਦੇਣੀ ਆ।
ਆਹ ਲਓ ਜੀ, ਚੈੱਕ ਕਰੋ। ਛੇ ਸੱਤ ਕਿਲੋ ਦੁੱਧ ਵੀ ਮੌਕੇ ਦਾ ਤਿਆਰ ਜੇ।
ਆ ਤੁਸੀਂ ਮਗਰੋਂ ਵੇਖੋ ਮੱਝ।
ਆਹ ਲਓ ਜੀ ਦੋਸਤੋ, ਵੇਖੋ ਇਹਦੀ ਬੈਕ ਸਾਈਡ ਵੇਖੋ, ਸੱਜਣ ਮਰਗਾ ਮੱਝਾਂ ਗਾਰਡਰ ਤਿਆਰ ਕਰੀ ਫਿਰਦੀ ਜੇ।
ਹੂੰ
ਥਾਣ ਵੀ ਵੇਖੋ ਚਾਰੇ ਨਿਖੜਵੇਂ ਗੈਪ ਚ ਲੱਗੇ। ਲਓ ਜੀ, ਤੋਰੋ ਜੀ। ਸੂਆ ਵੀਰ ਨੇ ਦੱਸਤਾ, ਬਣੀ ਸੋਰੀ ਦੱਸਤੀ, ਕਿੰਨਾ ਟਾਈਮ ਹੋ ਗਿਆ। ਤੇ ਮੁੱਲ ਦੋਸਤੋ ਬਿਲਕੁਲ ਜਾਇਜ਼ ਅੜਤਾਲੀ ਹਜ਼ਾਰ ਰੁਪਈਆ ਜੀ। ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਵੀਰ ਅੜਤਾਲੀ ਚ।
ਹਾਂਜੀ
ਤੇ ਜੇ ਕੋਈ ਗੱਡੀ ਵੀਰ ਆਪਣੀ ਲੈ ਆਉਂਦਾ ਫੇਰ ਪੰਤਾਲੀ ਹਜ਼ਾਰ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਚੈੱਕ ਕਰ ਲਓ, ਬਿਲਕੁਲ ਆਫਰ ਜੀ ਇਹਦੀ।
ਉਹ ਨਾ ਪੈਰ ਤੇ ਰੋੜ ਜਿਹਾ ਵੱਜ ਗਿਆ ਲਾਉਣ ਲੱਗੇ ਆਵੇ, ਉਹ ਨਾ ਉੱਥੋਂ ਤੁਰ ਲੱਗਿਆ ਕਰ ਥੋੜਾ ਨਾ ਪੈਰ ਜਿਹਾ ਥੱਲੇ ਲਵਾ ਦਿੰਨੇ ਨੌ ਜਾਵੇ, ਇੱਥੋਂ ਤੋਰਿਆ ਵਧੀਆ ਜੀ ਆਵੇ, ਉੱਚੇ ਨੀਵੇਂ ਥਾਂ ਨਾਲ ਕਰਦੀ ਆ।
ਅੱਛਾ ਅੱਛਾ, ਆ ਲਓ ਜੀ, ਚੈੱਕ ਕਰ ਲਓ ਦੋਸਤੋ, ਕੋਈ ਇਹ ਨਾ ਵੀਰ ਆਖੇ ਕਿ ਲੰਗਾ ਕੇ ਤੁਰਦੀ ਹੈ, ਕਰ ਲਓ ਚੈੱਕ।
ਨਹੀਂ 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 ਲਗਾਉਂਦੀ ਨਹੀਂ ਆ ਉਹ, ਦਰਅਸਲ ਏਦਾਂ ਵਾ ਵੀ ਪੈਰ ਤੇ ਨਾ ਰੋੜ ਜਿਹਾ ਵੱਜ ਗਿਆ।
ਹਾਂ ਬਿਲਕੁਲ, ਵੇਖ ਲਓ ਵਿਖਾਰਨਾ। ਹਾਂ, ਉਹ ਦਬਾਅ ਜੀ ਮੜੀ ਜੀ ਆ ਰੋਡ ਜੇ ਥੱਲੇ ਜਿੰਨੀ ਕੁ ਦਿੱਕਤ ਕਰਦੀ। ਬਾਕੀ ਚਲੋ ਜਿਹੜੇ ਵੀਰ ਨੇ ਖੜਨੀ ਆਪਣੀ ਸੋਚ ਸਮਝ ਨਾਲ ਵੇਖ ਲੇ।
ਨਹੀਂ ਕੋਈ ਨਹੀਂ ਆਵੇ, ਮੈਂ ਇੱਥੇ ਸੱਦਿਆ ਉਹਦਾ ਪੈਰ ਦਾ ਥੋੜਾ ਬਣਾ ਜੇ ਦਿੰਨੇ ਥੱਲੇ।
ਠੀਕ ਹੈ ਜੀ।
ਹਾਂਜੀ,
ਥੋੜੇ ਜਿਹਾ ਨੌ ਦੋਸਤੋ ਵੱਧ ਹੈ ਨਾ ਇਹਦੇ।
ਆ ਨੌ ਹੀ ਨੌ ਦੇ ਨੌ ਚੜ ਗਿਆ ਵੇ।
ਹਾਂ, ਨੌ ਦਾ ਕਰਕੇ ਨਾ ਮਾੜਾ ਜਿਹਾ ਕਰਦੀ ਹੈ, ਕੋਈ ਜ਼ਿਆਦਾ ਨਹੀਂ ਜੀ।
ਕੋਈ ਗੱਲ ਨਹੀਂ, ਬਾਕੀ ਆਪਾਂ ਵੀ ਨਾ ਨੌ ਲਵਾ ਦੇਣਾ ਇਹਦਾ, ਥੱਲੇ ਪੈਰ ਬਣਾ ਦਾਂਗੇ ਆਪ ਤਾਂ ਵੇਖ ਕੇ ਖੜੇ ਕੋਈ ਇੱਥੇ ਜਿੱਦਾਂ ਮਰਜ਼ੀ।
ਲਓ ਜੀ ਦੋਸਤੋ, ਬਿਲਕੁਲ ਨਾਰਮਲ ਇਹਦਾ ਰੇਟ ਵੀਰ ਨੇ ਕੀਤਾ ਵਾ। ਕੱਦ ਕਾਠ ਪੂਰਾ ਵਜਨ ਵਜੂਦ ਵਾਲੀ ਮੱਝ ਅੜਤਾਲੀ ਹਜ਼ਾਰ ਚ ਪਹੁੰਚ ਹੋਊਗੀ, ਛੇ ਸੱਤ ਕਿਲੋ ਦੁੱਧ ਦੇਣ ਡਈ ਹੈ ਜੀ।
ਉਹ ਥੱਲੇ ਪੈਰ ਜਿਹਾ ਬਣਨ ਵਾਲਾ ਜੀ, ਉਹ ਬਣਾ ਦੇਣਾ ਆਪਾਂ ਬਕਾਇਦਾ।
ਠੀਕ ਹੈ, ਠੀਕ ਹੈ ਜੀ।
ਆਪਾਂ ਇਹ ਗੱਲ ਆਨੇ ਆ, ਵੀਡੀਓ ਭਾਜੀ ਇੱਕ ਵੇਖਣ ਦਾ ਜਰੀਆ।
ਹਾਂ ਹੂੰ
ਹੁਣ ਆਪਾਂ ਜਿੰਨਾ ਮਾਲ ਦਿੰਦੇ ਆ ਜ਼ਿਆਦਾਤਰ ਆਪਾਂ ਅਗਲੇ ਨੂੰ ਜੇ ਤੈਨੂੰ ਗੱਡੀ ਮਿਲਦੀ ਠੀਕ, ਨਹੀਂ ਤੇ ਗੱਡੀ ਅਸੀਂ ਇੱਥੋਂ ਹੀ ਕਰ ਦਾਂਗੇ, ਪਹੁੰਚ ਕਰ ਦਾਂਗੇ ਆਪਦੇ ਸੰਤ ਆ ਜੇ ਇੱਥੇ ਆ ਕੇ ਮੈਂ ਵੇਖ ਲਿਆ।
ਹੂੰ ਹਾਂਜੀ, ਪਹੁੰਚ ਵੀ ਕਰ ਦਾਂਗੇ। ਵੇਖ ਲੈ। ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਨਹੀਂ ਆਂਦੇ ਆਪਾਂ ਵੀ ਆਨਲਾਈਨ ਹੀ ਮੰਗਾਵੇ ਆਪਣੇ, ਇੱਥੇ ਆ ਕੇ ਮੈਂ ਤੇ ਆ ਕੇ ਮੈਂ ਵੇਖ ਕੇ ਲੈ ਗਏ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਇਹ ਤੋਂ ਅੱਗੇ ਜੀ ਚਾਰ ਨੰਬਰ ਦੀ ਡਿਟੇਲ।
ਭਾਜੀ, ਕੱਦ ਜੇ ਮੈਂ ਨਾ ਪੰਜ ਫੁੱਟ ਤੇ ਤਿੰਨ ਇੰਚ।
ਠੀਕ, ਵੇਖੋ ਜੀ, ਕਰ ਲਓ ਚੈੱਕ। ਵੀਰ ਦੇ ਮੋਢਿਆਂ ਤੋਂ ਤਾਂ ਕੱਦ ਕੱਢਦੀ ਜੀ, ਚੈੱਕ ਕਰ ਲਓ।
ਹਾਂ, ਸਿਰਫ ਇਹ ਜੇ ਵੀ ਚਲੋ ਸੇਵਾ ਗਾੜੀ ਦੀਦੀ ਭੈਣ ਭਰਾਵਾਂ ਨੂੰ ਜਿੰਨੀ ਕੀਤੀ ਕਿਸੇ ਨੇ ਮੇਰੇ ਵਰਗੇ ਨੇ।
ਮੈਂ ਲਾਗੇ ਖਿਲਾਰ ਦਿੰਦਾ ਵੀਰ ਨੂੰ, ਥੋੜਾ ਜਿਹਾ ਲਾਗੇ ਖਿਲਾਓ। ਆ ਲਓ ਜੀ, ਚੈੱਕ ਕਰ ਲਓ।
ਲਿੱਸਾਪਨ ਥੋੜਾ ਜਿਹਾ ਜ਼ਰੂਰ ਰੱਖਦੀ ਹੈ। ਬਾਕੀ ਦੋਸਤੋ ਵਜਨ ਵਜੂਦ ਦੇ ਗੱਲ ਕਰੋ ਚੈੱਕ।
ਸੱਜਰ ਮੈਂ ਨੇ ਭਾਜੀ ਸਤਾਰਾਂ ਸੋਲਾਂ ਸਤਾਰਾਂ ਲੀਟਰ ਦੁੱਧ ਦਿੱਤਾ ਇਹਨੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਕਿੰਨਾ ਦੁੱਧ ਤਿਆਰ ਹੈ ਬ੍ਰਾਹਮ ਥੱਲੇ?
ਹੁਣ ਭਾਜੀ ਕੋਈ ਸੂਈ ਚੌਂ ਦੀ ਲਾਵੇ, ਪੰਜਾਂ ਦੀ ਲਾਵੇ, ਭਾਵੇਂ ਅਗਲਾ ਆਪਦੀ ਲਾਵੇ, ਜਿੰਨੇ ਚਿਰ ਦੀ ਮਰਜ਼ੀ।
ਠੀਕ ਹੈ ਜੀ।
ਬਣੀ ਸੋਰੀ ਹੈਗੀ ਜੇ ਮਹੀਨੇ ਖੰਡ ਦੀ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ। ਸੂਆ ਭੈਣ ਭਰਾਵਾਂ ਦੇ ਗੜੀ ਆ, ਤੀਜਾ ਲਾਵੇ, ਚੌਥਾ ਲਾਵੇ, ਭਾਵੇਂ ਅੱਠਵਾਂ ਲਾਵੇ ਤੇ ਭਾਵੇਂ ਲਾਵੇ ਦਸ, ਬਸ ਅਗਲਾ ਵੇਖੇ ਸਿੱਧੀ ਸਮਝ।
ਉਹ ਤੇ ਡਿਪੈਂਡ ਕਰਦਾ ਜੀ ਮਾਲਕ ਵੀਰਾਂ ਦਾ ਜਿੰਨਾ ਕਰਨੀ ਹੈ ਨਾ। ਠੀਕ ਹੈ ਜੀ।
ਆਪਾਂ ਹੁਣ ਦੇਣੀ ਦੁੱਧ ਦੇ ਹਿਸਾਬ ਨਾਲ ਤੇ ਜਿੱਦਾਂ ਦਾ ਇਹਦਾ ਬੋਡੀ ਸਟਰਕਚਰ ਹੈ ਉਸ ਹਿਸਾਬ ਨਾਲ।
ਹਾਂਜੀ ਹਾਂਜੀ
ਜੇ ਕੋਈ ਸਾਂਭ ਕਰੂਗਾ ਤੇ ਚਲੋ ਮੈਂ ਬਣ ਸਕਦੀ ਹੈ ਜੀ, ਨਿਕਲ ਵੀ ਸਕਦੀ ਕੋਈ।
ਹਾਂਜੀ, ਚਲੋ ਉਹ ਤੇ ਅਗਲੇ ਦੇ ਕਰਮ ਹੈ ਜੀ।
ਤੇ ਚਲੋ ਇਦਾਂ ਹੀ ਬਣਦੀਆਂ ਬਾਕੀ।
ਹੂੰ
ਤੇ ਇਹਦਾ ਭਾਜੀ ਭਾਅ ਜਾਇਜ਼ ਹੀ ਆ।
ਕਿੰਨਾ ਕੁ?
ਜੇ ਤੇ ਭਾਜੀ ਕੱਦ ਦੇ ਹਿਸਾਬ ਨਾਲ ਲਾਈਏ ਨਾ, ਤੇ ਮੇਰੇ ਹਿਸਾਬ ਨਾਲ ਪਚਵੰਜਾ ਹਜ਼ਾਰ ਦੀ ਤੇ ਮੈਂ ਉਦਾਂ ਹੀ।
ਹੂੰ ਹਾਂਜੀ
ਤੇ ਪਰ ਆਪਾਂ ਨਾ ਪਚਵੰਜਾ ਕਰਨਾ ਤੇ ਨਾ ਹੀ ਆਪਾਂ ਸੱਠ ਕਰਨਾ,
ਹਾਂਜੀ।
ਆਪਾਂ ਇਹਦੀ ਨਾ ਪੂਰੇ ਕਰ ਦਈਏ ਤਰਵੰਜਾ ਚ ਪਹੁੰਚ ਕਰ ਦਈਏ।
ਤਰਵੰਜਾ ਜ਼ਿਆਦਾ ਨਹੀਂ ਹੈ, ਤਰਵੰਜਾ ਜ਼ਿਆਦਾ ਨਹੀਂ ਹੈ।
ਹਾਂਜੀ, ਹੋਰ ਜਾਇਜ਼ ਕਰਾਉਣਾ ਨਹੀਂ,
ਹਾਂ, ਜਾਇਜ਼ ਕਰੋਗੇ,
ਜਾਇਜ਼ ਕਰਾਉਣਾ ਜੇ ਤੇ ਫਿਰ ਹੋਰ ਕਰ ਲਓ ਜਾਇਜ਼,
ਬਿਲਕੁਲ ਜਾਇਜ਼ ਆ। ਛੱਡੋ ਜੀ,
ਪੂਰੇ ਬਵੰਜਾ ਹਜ਼ਾਰ ਚ ਪਹੁੰਚ ਜੀ।
ਬਵੰਜਾ ਹਜ਼ਾਰ ਚ ਪੂਰੇ ਪੰਜਾਹ ਚ ਕਰਦੀ ਪਹੁੰਚ।
ਹਾਂਜੀ, ਨਹੀਂ ਪੰਜਾਹ ਚ ਪਹੁੰਚ ਗਈ ਤਾਂ ਆਪਾਂ ਨੂੰ ਬਾਈ ਨਾਲ, ਮੈਂ ਨਾ ਬਾਈ ਨਾਲ ਨਹੀਂ ਕਹੂੰ, ਆਪਾਂ ਪੈਸੇ ਲਾਈ।
ਹਾਂ, ਧੱਕਾ ਹੋ ਜਾਂਦਾ। ਇਕਵੰਜਾ ਕਰਦੀ ਫਿਰ, ਇਕਵੰਜਾ ਕਰਦੀ ਪੂਰਾ।
ਚੱਲ ਪੂਰਾ ਇਕਵੰਜਾ ਕਰ ਦੋ, ਇਹਦੇ ਵਿੱਚੋਂ ਨਹੀਂ।
ਲਓ ਜੀ, ਇਕਵੰਜਾ ਹਜ਼ਾਰ ਚ ਪਹੁੰਚ। ਜੇ ਕੋਈ ਵੀਰ ਗੱਡੀ ਆਪਦੀ ਲੈ ਫੇਰ ਅੜਤਾਲੀ ਹਜ਼ਾਰ ਰੁਪਏ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਖੋਲੋ ਜੀ, ਕੱਢੋ ਬਾਹਰ ਨੂੰ।
ਹਾਂ,
ਚੈੱਕ ਕਰ ਲਓ ਦੋਸਤੋ ਕੱਦ ਕਾਠ। ਮੈਂ ਤਾਂ ਦੁੱਧ ਕਿੰਨਾ ਦੱਸਿਆ ਵੀਰ ਹੁਣ ਚੋਣ ਦੀ?
ਦੁੱਧ ਭਾਜੀ ਸੱਤ ਜਾਂ ਛੇ ਲਾਵੇ ਕੋਈ।
ਸੱਤ ਕਿਲੋ ਦੁੱਧ ਦੋਸਤੋ, ਭਾਵੇਂ ਛੇ ਕਿਲੋ ਲਾ ਲਓ, ਭਾਵੇਂ ਸੱਤ ਲਾ ਲਓ, ਉਹ ਡਿਪੈਂਡ ਹੈ ਤੁਹਾਡੇ ਤੇ ਜੀ। ਚੁਆਈ ਆਪਦੀ ਕਰ ਲਿਓ ਬੇਸ਼ੱਕ ਇੱਕ ਟਾਈਮ ਦੋ ਟਾਈਮ, ਸੱਜਰ ਸੋਇਆ ਸੌਰੀ ਸੂਈ ਆ।
ਨਹੀਂ, ਆਪਾਂ ਲੀਟਰ ਘੱਟ ਹੀ ਦੱਸਣਾ ਜੀ, ਦੁੱਧ ਸੱਤ ਜਾਂ ਛੇ ਲਾਵੇ।
ਹਾਂਜੀ, ਕੱਦ ਕਾਠ ਦਾ ਦੋਸਤੋ ਇਹਦਾ ਢਾਂਚਾ ਚੈੱਕ ਕਰ ਲਓ। ਆ ਲਓ ਜੀ
ਕੱਦ ਪੂਰਾ ਵੱਡਾ ਜੀ।
ਦੋਸਤੋ, ਵੇਖੋ ਸੱਜਰ ਨੇ ਵੀਰ ਕਹਿੰਦਾ ਵੀ ਪੰਦਰਾਂ ਸੋਲਾਂ ਕਿਲੋ ਦੁੱਧ ਜਿਹੜਾ ਇਹਨੇ ਚੁਆਇਆ ਕਰਮ ਵਾਲੀ ਨੇ। ਚੈੱਕ ਤੁਸੀਂ ਕਰਨੀ ਹੈ ਜੀ, ਕਰ ਲਓ ਚੈੱਕ।
ਵੈਸੇ ਮੇਰੇ ਹਿਸਾਬ ਨਾਲ ਭਾਜੀ ਏਡੇ ਏਡੇ ਕੱਦ ਦੀ ਮੈਂ ਨਹੀਂ ਹੁੰਦੀ ਛੇਤੀ ਕੀਤੇ, ਬੜਾ ਵੱਡਾ ਕੱਦ ਹੈ।
ਲਓ ਜੀ, ਚੈੱਕ ਕਰ ਲਓ।
ਮੈਂ
ਹਾਂਜੀ, ਲਓ ਜੀ, ਲਓ ਜੀ ਦੋਸਤੋ, ਬਿਲਕੁਲ ਨਾਰਮਲ ਰੇਟ ਹੈ। ਹਰ ਇੱਕ ਬਜਟ ਹੈਗਾ ਵੀਰ ਦੇ ਕੋਲ, ਵੱਧ ਤੋਂ ਵੱਧ ਵੀ ਤੇ ਘੱਟ ਤੋਂ ਘੱਟ ਵੀ। ਬਾਕੀ ਬਿਲਕੁਲ ਵੀ ਜਾਇਜ਼ ਹੀ ਰੇਟ ਸਾਰੇ ਕੀਤੇ ਆ ਜੀ। ਚਾਰ ਨਗ ਵਿਖਾਤੇ, ਚਾਰੇ ਨਗ ਸੂਏ ਸਵਾਏ, ਇੱਕ ਟਾਈਮ ਦੋ ਟਾਈਮ ਚੋ ਕੇ ਤੁਹਾਡਾ ਹੱਕ ਬਣਦਾ, ਤਸੱਲੀ ਕਰਿਆ ਕਰੋ। ਐਡਰੈਸ ਜਿਹੜਾ ਇੱਕ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ ਭਾਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ
ਨਾਮ ਜੀ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ
ਬਾਕੀ ਇਹੋ ਬੇਨਤੀਆਂ ਭਾਜੀ, ਕੋਈ ਵੀ ਮਾਲ ਆਪਣੇ ਤੋਂ ਲੈਂਦਾ, ਪਰਿਵਾਰ ਚ ਵਿਖਾ ਕੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ।
ਠੀਕ ਹੈ ਜੀ।
ਸਾਈ ਦਾ ਸਮਾਂ ਸੀਮਿਤ ਹੋਊਗਾ ਚੌਵੀਆਂ ਘੰਟਿਆਂ ਦਾ, ਜੇ ਕੋਈ ਉਸ ਵੇਲੇ ਆ ਸਕਦਾ ਫਿਰ ਭਾਵੇਂ ਸਾਈ ਵੀ ਨਾ ਪਾਵੇ, ਤੇ ਜਿੰਨੇ ਕੋ ਦੋ ਚਾਰ ਦਿਨ ਖਲੋ ਕੇ ਖੜਨੀ ਆ, ਜੇ ਪੰਜ ਨਾ ਪੰਜ ਪਾਵੇ ਮੁੱਕਰਾਂਗੇ, ਪੰਜ ਨਾ ਪੰਜ ਦੇ ਦਾਂਗੇ, ਦਸ ਪਾਉਂਦਾ ਦਸ ਨਾ ਦਸ ਦੇਵਾਂਗੇ, ਮੁੱਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜੇ ਕਿਸੇ ਵੀਰ ਨੇ ਮਤਲਬ ਠੱਲਣੀ ਆ ਦੋ ਚਾਰ ਦਿਨ ਤੇ ਫਿਰ ਸਾਈ ਪੱਕੀ ਪਾ ਦੇ, ਹਨਾ।
ਆਪਾਂ ਨੂੰ ਇਹ ਨਹੀਂ ਆ ਵੀ ਹਾਂ ਜੇ ਉਹ ਨਹੀਂ ਆ, ਚਲੋ ਜੇ ਕੋਈ ਪਲਟੀ ਪਲਟੀ ਅਗਲੇ ਕਰਨੀ ਹੁੰਦੀ ਆਪਦੀ ਭਾਜੀ ਪੈਸੇ, ਜੇ ਕੋਈ ਜੇ ਕੋਈ ਪੰਜ ਹਜ਼ਾਰ ਪਾ ਦੇ, ਦਸ ਪਾ ਦੇ, ਭਾਵੇਂ ਆਪਦੀ ਪੰਜਾਂ ਚੌਂ ਦਿਨਾਂ ਨੂੰ ਲਵੇ।
ਹਾਂਜੀ ਹਾਂਜੀ ਹਾਂਜੀ, ਫਿਰ ਸਾਈ ਪੱਕੀ ਪਾ ਦੇ ਬਿਆਨਾ, ਹਨਾ। ਹੂੰ। ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਬਾਕੀ ਇਹੋ ਹੀ ਆ ਵੀ ਘਰੇ ਆ ਕੇ ਤੇ ਆਪਦੀ ਤਸੱਲੀ ਕਰੇ।
ਤਸੱਲੀ ਜ਼ਰੂਰ ਕਰ ਲੈਣ, ਹਨਾ। ਠੀਕ ਹੈ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।
ਹਾਂਜੀ ਹਾਂਜੀ।